ਬਚਪਨ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਜੀ ਤਿੰਨ ਮਹੀਨਿਆਂ ਦੇ ਹੋਏ, ਗਰਦਨ ਟਿਕਾ ਕੇ ਬੈਠ ਜਾਂਦੇ। ਇੰਜ ਪ੍ਰਤੀਤ ਹੁੰਦਾ ਜਿਵੇਂ ਕਿਸੇ ਗਹਿਰੀ ਸੋਚ ਵਿੱਚ ਨੇ। ਚਾਰ ਮਹੀਨਿਆਂ ਦੇ ਹੋਏ, ਛੋਟੀ ਜਿਹੀ ਝੱਗੀ ਪਾਈ ਗਈ, ਬੜੀ ਸੋਹਣੀ ਲੱਗਦੀ ਸੀ ਮਹਾਰਾਜ ਨੂੰ। ਛੇ ਮਹੀਨਿਆਂ ਦੇ ਹੋਏ, ਅੱਗੋਂ ਹੁੰਗਾਰਾ ਵੀ ਦਿੰਦੇ ਸੀ। ਸੱਤਾਂ ਮਹੀਨਿਆਂ ਦੇ ਚੌਂਕੜੀ ਮਾਰ ਕੇ ਬੈਠ ਜਾਂਦੇ, ਇਉਂ ਲੱਗਦਾ ਜਿਵੇਂ ਕੋਈ ਤਪਸਵੀ ਹੋਣ। ਅੱਠ ਮਹੀਨਿਆਂ ਦੇ ਹੋਏ ਤੇ ਬੀਰ ਆਸਣ ਲਾ ਕੇ ਬਹਿ ਜਾਂਦੇ, ਇੱਕ ਗੋਡੇ ਦੀ ਟੇਕ ਨਾਲ ਕਿੰਨਾ ਕਿੰਨਾ ਚਿਰ ਬੈਠੇ ਰਹਿੰਦੇ। ਨੌ ਮਹੀਨਿਆਂ ਦੇ ਹੋਏ, ਤੁਰਨ ਲੱਗੇ ਆ ਤੇ ਮੁਖ ਤੋਂ ਬਾਬਾ ਬਾਬਾ ਵੀ ਕਹਿੰਦੇ। ਇੱਕ ਸਾਲ ਦੇ ਹੋਏ, ਸਾਵਧਾਨੀ ਨਾਲ ਟੁਰਦੇ। ਜਦੋਂ ਡੇਢ ਕੁ ਸਾਲ ਦੇ ਹੋ ਗਏ, ਜਦੋਂ ਵੀ ਸ਼ਬਦ ਬੋਲਣ ਸਤਿਗੁਰੂ ਜੀ ਬਚਪਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਬੋਲਣ। ਦੋ ਸਾਲ ਦੇ ਹੋਏ, ਬੱਚਿਆਂ ਨਾਲ ਕਦੇ-ਕਦੇ ਬਾਹਰ ਖੇਡਣ ਚਲੇ ਜਾਂਦੇ ਤੇ ਸਤਿਗੁਰੂ ਜੀ ਦੇ ਐਸੇ ਕੌਤਕ ਨੇ, ਗੁਰੂ ਜੀ ਨੇ ਅੱਜ ਤੱਕ ਬਚਪਨ ਵਿੱਚ ਕਦੇ ਰੋ ਕੇ ਦੁੱਧ ਨਹੀਂ ਸੀ ਮੰਗਿਆ, ਕਦੇ ਖਿਡੌਣੇ ਨਹੀਂ ਸੀ ਤੋੜੇ। ਜਦੋਂ ਵੀ ਕੋਈ ਦਰਸ਼ਨ ਕਰਦਾ, ਸਾਰੇ ਆਖਦੇ ਬਹੁਤ ਪਿਆਰਾ ਬਾਲਕ ਹੈ, ਕੈਸੇ ਸ਼ੁਭ ਬਚਨ ਬੋਲਦਾ ਹੈ, ਇਹ ਤਾਂ ਪਰਮੇਸ਼ਰ ਦਾ ਹੀ ਰੂਪ ਹੈ।